ਇਸ ਵੀਡੀਓ 'ਚ ਤੁਸੀਂ ਸਾਫ਼ ਸੁਣ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੰਦੀਪ ਨੰਗਲ ਦੀ ਮਾਂ ਕਹਿ ਰਹੀ ਹੈ ਕਿ ਮੈਂ ਕੋਈ ਗਿੱਦੜ ਨਹੀਂ ਜੰਮਿਆ, ਮੈਂ ਸ਼ੇਰ ਜੰਮਿਆ। ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ, ਫੁੱਟ ਰਹੀ ਹੈ, ਬਿਰਲਾਪ ਕਰ ਰਹੀ ਹੈ, ਕੁਰਲਾ ਰਹੀ ਹੈ, ਪਰ ਨਾਲ ਹੀ ਇਹ ਵੀ ਕਹਿ ਰਹੀ ਹੈ ਕਿ ਮੈਂ ਗਿੱਦੜ ਨਹੀਂ ਬਲਕਿ ਸ਼ੇਰ ਨੂੰ ਜਨਮ ਦਿੱਤਾ। ਉਹ ਸ਼ੇਰ ਜਿਸਨੇ ਪੂਰੀ ਕਬੱਡੀ ਦਾ ਨਾਮ ਰੌਸ਼ਨ ਕੀਤਾ, ਆਪਣਾ ਨਾਮ ਰੌਸ਼ਨ ਕੀਤਾ ਤੇ ਮਾਂ ਖੇਡ ਕਬੱਡੀ ਲਈ ਹੋਰਾਂ ਨੂੰ ਵੀ ਪ੍ਰੇਰਿਤ ਕੀਤਾ, ਹੋਰਾਂ ਦੇ ਵੀ ਗੁਰੂ ਬਣੇ। ਇੱਕ ਮਾਂ ਦਾ ਦਰਦ ਸ਼ਬਦਾਂ ਦੇ ਵਿੱਚ ਬਿਆਨ ਹੋ ਰਿਹਾ, ਉਸਦੇ ਹੰਝੂ ਨਹੀਂ ਰੁਕ ਰਹੇ, ਪਰ ਫਿਰ ਵੀ ਆਪਣੇ ਪੁੱਤ ਨੂੰ ਪਿਆਰ ਕਰ ਰਹੀ ਹੈ, ਨਿਹਾਰ ਰਹੀ ਹੈ ਤੇ ਤੱਕ ਤੱਕ ਮਾਂ ਦੀਆਂ ਅੱਖਾਂ ਪੁੱਤ ਨੂੰ ਨਹੀਂ ਰੱਜ ਰਹੀਆਂ। ਪਤਾ ਹੈ ਕਿ ਅੱਜ ਆਖਰੀ ਮਿਲਣੀ ਹੈ, ਉਸ ਤੋਂ ਬਾਅਦ ਪੁੱਤ ਨੇ ਕਦੇ ਮਿਲਣਾ ਹੀ ਨਹੀਂ। ਪਰ ਬੱਚੇ ਤਾਂ ਹਮੇਸ਼ਾ ਮਾਪਿਆਂ ਦੇ ਦਿਲਾਂ ਵਿੱਚ ਰਹਿੰਦੇ ਨੇ, ਅੱਖਾਂ ਦੇ ਵਿੱਚ ਚੰਨ ਵਾਂਗ ਤਾਰਿਆਂ ਵਾਂਗੂ ਚਮਕਦੇ ਨੇ ਤੇ ਸੰਦੀਪ ਵੀ ਆਪਣੇ ਮਾਂ ਪਿਤਾ ਦੀ ਅੱਖ ਦਾ ਤਾਰਾ ਹਮੇਸ਼ਾ ਹੀ ਇਸੇ ਤਰੀਕੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਚਮਕਦਾ ਰਹੇਗਾ, ਕਬੱਡੀ ਦੇ ਗਰਾਊਂਡਾਂ ਦੇ ਵਿੱਚ ਹਮੇਸ਼ਾ ਇਸੇ ਤਰੀਕੇ ਨਾਲ ਚਮਕਦਾ ਰਹੇਗਾ। ਇਸ ਵੀਡੀਓ 'ਚ ਤੁਸੀਂ ਸਾਫ਼ ਸੁਣ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੰਦੀਪ ਨੰਗਲ ਦੀ ਮਾਂ ਕਹਿ ਰਹੀ ਹੈ ਕਿ ਮੈਂ ਕੋਈ ਗਿੱਦੜ ਨਹੀਂ ਜੰਮਿਆ, ਮੈਂ ਸ਼ੇਰ ਜੰਮਿਆ। ਮਾਂ ਧਾਹਾਂ ਮਾਰ-ਮਾਰ ਕੇ ਰੋ ਰਹੀ ਹੈ, ਫੁੱਟ ਰਹੀ ਹੈ, ਬਿਰਲਾਪ ਕਰ ਰਹੀ ਹੈ, ਕੁਰਲਾ ਰਹੀ ਹੈ, ਪਰ ਨਾਲ ਹੀ ਇਹ ਵੀ ਕਹਿ ਰਹੀ ਹੈ ਕਿ ਮੈਂ ਗਿੱਦੜ ਨਹੀਂ ਬਲਕਿ ਸ਼ੇਰ ਨੂੰ ਜਨਮ ਦਿੱਤਾ। ਉਹ ਸ਼ੇਰ ਜਿਸਨੇ ਪੂਰੀ ਕਬੱਡੀ ਦਾ ਨਾਮ ਰੌਸ਼ਨ ਕੀਤਾ, ਆਪਣਾ ਨਾਮ ਰੌਸ਼ਨ ਕੀਤਾ ਤੇ ਮਾਂ ਖੇਡ ਕਬੱਡੀ ਲਈ ਹੋਰਾਂ ਨੂੰ ਵੀ ਪ੍ਰੇਰਿਤ ਕੀਤਾ, ਹੋਰਾਂ ਦੇ ਵੀ ਗੁਰੂ ਬਣੇ। ਇੱਕ ਮਾਂ ਦਾ ਦਰਦ ਸ਼ਬਦਾਂ ਦੇ ਵਿੱਚ ਬਿਆਨ ਹੋ ਰਿਹਾ, ਉਸਦੇ ਹੰਝੂ ਨਹੀਂ ਰੁਕ ਰਹੇ, ਪਰ ਫਿਰ ਵੀ ਆਪਣੇ ਪੁੱਤ ਨੂੰ ਪਿਆਰ ਕਰ ਰਹੀ ਹੈ, ਨਿਹਾਰ ਰਹੀ ਹੈ ਤੇ ਤੱਕ ਤੱਕ ਮਾਂ ਦੀਆਂ ਅੱਖਾਂ ਪੁੱਤ ਨੂੰ ਨਹੀਂ ਰੱਜ ਰਹੀਆਂ। ਪਤਾ ਹੈ ਕਿ ਅੱਜ ਆਖਰੀ ਮਿਲਣੀ ਹੈ, ਉਸ ਤੋਂ ਬਾਅਦ ਪੁੱਤ ਨੇ ਕਦੇ ਮਿਲਣਾ ਹੀ ਨਹੀਂ। ਪਰ ਬੱਚੇ ਤਾਂ ਹਮੇਸ਼ਾ ਮਾਪਿਆਂ ਦੇ ਦਿਲਾਂ ਵਿੱਚ ਰਹਿੰਦੇ ਨੇ, ਅੱਖਾਂ ਦੇ ਵਿੱਚ ਚੰਨ ਵਾਂਗ ਤਾਰਿਆਂ ਵਾਂਗੂ ਚਮਕਦੇ ਨੇ ਤੇ ਸੰਦੀਪ ਵੀ ਆਪਣੇ ਮਾਂ ਪਿਤਾ ਦੀ ਅੱਖ ਦਾ ਤਾਰਾ ਹਮੇਸ਼ਾ ਹੀ ਇਸੇ ਤਰੀਕੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਚਮਕਦਾ ਰਹੇਗਾ, ਕਬੱਡੀ ਦੇ ਗਰਾਊਂਡਾਂ ਦੇ ਵਿੱਚ ਹਮੇਸ਼ਾ ਇਸੇ ਤਰੀਕੇ ਨਾਲ ਚਮਕਦਾ ਰਹੇਗਾ।